ਮੈਂ ਇੱਕ ਹਾਤੇ ਦਾ ਕੰਮ ਕਰਦਾ, ਛੋਟਾ ਜਿਹਾ ਆਪਣੇ ਪਿੰਡ ਦਾ ਹਾਤਾ ਜਿਹੜਾ, ਠੀਕ ਹੈ।
ਜੀ।
ਅਤੇ ਉੱਥੇ ਬਈ ਉਹ ਮੁੰਡਾ ਆਇਆ, ਵਿਚਾਰੇ ਦੀ ਡੈਥ ਹੋ ਗਈ। ਆਪਾਂ ਨੂੰ ਆਉਣ ਵਾਲੇ ਸਮੇਂ ਦਾ ਕਿਸੇ ਦਾ ਨਹੀਂ ਪਤਾ ਗਾ
ਹੂੰ।
ਅਤੇ ਤੂੰ ਉਰੇ ਆ ਯਾਰ ਵੀ ਆਪਾਂ ਕੱਲ੍ਹ ਨੂੰ ਮੰਨ ਕੇ ਚੱਲ ਆਪਣਾ ਨਾਮ ਲੱਗੇ ਹੈ ਨਾ।
ਹੂੰ ਹੂੰ।
ਅਤੇ ਮੈਂ ਉਹਨੂੰ ਪ੍ਰੂਫ ਦੇ ਤੌਰ 'ਤੇ ਨੇੜੇ ਕਰ ਲਿਆ। ਉਹਨੇ ਗਿਣ ਗਿਣ ਕੇ ਮੇਰੇ ਜਾਣੀ ਦੀ ਹੱਥ ਦੇ ਉੱਤੇ 19000 ਰੁਪਈਆ ਰੱਖਤਾ।
19,000।
19000 ਰੁਪਈਆ।
ਜੀ।
ਅਤੇ ਬਾਅਦ ਦੇ ਵਿੱਚ ਵੀ ਉਹ ਕਹਿੰਦਾ ਮੈਂ ਬਈ ਇਹ ਦਿਨ ਹੋ ਗਏ। ਤੀਜੇ ਦਿਨ ਜਦੋਂ ਮੈਂ ਸੁਬਾਹ ਉੱਠ ਕੇ ਚਾਹ ਪਾਣੀ ਪੀਤਾ, ਆਪਦਾ ਜਪ ਸਾਹਿਬ ਦਾ ਪਾਠ ਸੁਣਨ ਲੱਗ ਗਿਆ, ਮੇਰੀ ਅੰਦਰੋਂ ਆਤਮਾ ਮੈਨੂੰ ਨਾ ਸੰਤੁਸ਼ਟੀ ਨਾ ਮਿਲੀ।
ਹੂੰ।
ਮੈਂ ਕਿਹਾ ਯਾਰ ਅੱਜ ਤੀਜਾ ਦਿਨ ਹੋ ਗਿਆ ਬਈ, ਉਹ ਬੰਦਾ ਮੇਰੇ ਤੀਕਰ ਪਹੁੰਚਿਆ ਨਹੀਂ ਗਾ।
ਹੂੰ। ਹਾਂ।
ਅਤੇ ਮੈਂ ਘਰਦਿਆਂ ਨਾਲ ਵੀ ਗੱਲ ਕੀਤੀ, ਵਾਈਫ ਨਾਲ।
ਹੂੰ ਹੂੰ।
ਮੈਂ ਕਿਹਾ ਯਾਰ ਕਿਵੇਂ ਕੀਤਾ ਜਾਵੇ ਵੀ ਮੈਂ ਕੋਈ ਸੋਚਦਾ। ਮੈਂ ਜਦੋਂ ਆਪਣੀ ਦੁਕਾਨ 'ਤੇ ਆਇਆ 7 ਕੁ ਵਜੇ ਨੂੰ, ਆਪਦਾ ਝਾੜੂ ਪੋਚਾ ਕੀਤਾ, ਫਿਰ ਮੈਂ ਬੈਠੇ ਬੈਠੇ ਨੇ ਯਾਰ ਮੈਨੂੰ ਸੰਤੁਸ਼ਟੀ ਜਦੋਂ ਨਾ ਹੋਈ ਅਤੇ ਮੈਂ ਨਾ ਉਹ ਵੀਡੀਓ ਬਣਾ ਲਈ।
ਹੂੰ। ਹੂੰ।
ਮੈਂ ਵੀਡੀਓ ਜਿਵੇਂ ਵੀ ਮੈਥੋਂ ਸੁਬਾਹ ਸੁਬਾਹ ਬਣੀ, ਮੈਂ ਉਹ ਸਾਰੇ ਆਪਦਾ ਕੰਮ ਮੈਂ ਘਰ ਮੁੰਡਾ ਪਛਾਣ ਆਈ ਆ?
ਹੂੰ।
ਮੈਂ ਕਿਹਾ ਹਾਂਜੀ ਬਾਈ, ਇਹੀ ਮੁੰਡਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ SURINDER DHILWAN, ਤੁਸੀਂ ਜੁੜੇ ਹੋ Dhilwan Television ਦੇ ਨਾਲ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ, ਸਾਡੇ ਸਾਹਮਣੇ ਪੇਸ਼ ਹੁੰਦੀਆਂ, ਜਿਨ੍ਹਾਂ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਲੋਕਾਂ ਨੂੰ ਲੁੱਟਦੇ ਆ, ਮਾਰ ਧਾੜ ਕਰਦੇ ਆ, ਤੇ ਨਾਲ ਹੀ ਨਾਲ ਕਈ ਕਈ ਇਹੋ ਜਿਹੀਆਂ ਘਟਨਾਵਾਂ ਵੀ ਸਾਡੇ ਸਾਹਮਣੇ ਆਉਂਦੀਆਂ ਕਿ ਲੋਕ ਠੱਗੀਆਂ ਠੋਰੀਆਂ ਮਾਰਦੇ ਆ, ਲੋਕਾਂ ਨਾਲ ਠੱਗੀਆਂ ਠੋਰੀਆਂ ਮਾਰ ਕੇ ਉਹਨਾਂ ਨੂੰ ਖੱਜਲ ਕੀਤਾ ਜਾਂਦਾ ਹੈਗਾ, ਉਹਨਾਂ ਦਾ ਜਾਨੀ ਮਾਲੀ ਨੁਕਸਾਨ ਵੀ ਪਹੁੰਚਾਇਆ ਜਾਂਦਾ। ਸੋ ਪਰ ਇਹਦੇ ਉਲਟ ਸਾਡੇ ਸਮਾਜ ਦੇ ਵਿੱਚ ਕਈ ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਇਮਾਨਦਾਰੀ ਦੀ ਮਿਸਾਲ ਨੇਗੇ, ਸਾਡੇ ਵਿੱਚੇ ਹੀ ਮੌਜੂਦ ਨੇ। ਸੋ ਅੱਜ ਆਪਾਂ ਮਿਲਾਂਗੇ ਇੱਕ ਇਹੋ ਜਿਹੇ ਸ਼ਖਸ ਨਾਲ, ਇੱਕ ਇਹੋ ਜਿਹੇ ਵਿਅਕਤੀ ਨਾਲ ਜਿਹੜਾ ਕਿ ਇਮਾਨਦਾਰੀ ਦੀ ਜਿਹੜੀ ਮਿਸਾਲ ਆ। ਸੋ ਆਓ ਤੁਹਾਨੂੰ ਉਸ ਬਾਈ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਵਲੀ ਢਿੱਲਵਾਂ
ਲਵਲੀ ਢਿੱਲਵਾਂ, ਪਿੰਡ ਢਿੱਲਵਾਂ ਕਲਾਂ ਹੀ ਤੁਹਾਡਾ।
ਜੀ।
ਤੇ ਬਾਈ ਜੀ, ਇੱਕ ਤੁਹਾਡੀ ਵੀਡੀਓ ਵਾਇਰਲ ਹੋਈ ਸੀ ਇੰਸਟਾ ਤੇ, ਅਸੀਂ ਦੇਖੀ ਤੁਹਾਡੀ ਵੀਡੀਓ, ਤੇ ਉਹ ਵੀਡੀਓ ਦੇਖ ਕੇ ਅਸੀਂ ਤੁਹਾਡੇ ਤੱਕ ਪਹੁੰਚ ਕੀਤੀ ਅੱਜ।
ਹਾਂਜੀ।
ਹੈ ਕੀ ਉਹ ਮਾਮਲਾ, ਸਾਰਾ ਮਾਮਲਾ ਕੀ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਉਂਗੇ ਬਾਈ ਜੀ?
ਬਾਈ ਤੁਹਾਨੂੰ ਪਤਾ ਵੀ ਸਾਰਿਆਂ ਨੂੰ, ਮੈਂ ਇੱਕ ਹਾਤੇ ਦਾ ਕੰਮ ਕਰਦਾ, ਛੋਟਾ ਜਿਹਾ ਆਪਣੇ ਪਿੰਡ ਦਾ ਹਾਤਾ ਜਿਹੜਾ, ਠੀਕ ਹੈ।
ਜੀ।
ਅਤੇ ਉੱਥੇ ਬਈ ਉਹ ਮੁੰਡਾ ਆਇਆ, ਵਿਚਾਰੇ ਦੀ ਡੈਥ ਹੋ ਗਈ। ਆਪਾਂ ਨੂੰ ਆਉਣ ਵਾਲੇ ਸਮੇਂ ਦਾ ਕਿਸੇ ਦਾ ਨਹੀਂ ਪਤਾ ਗਾ ਹੈ ਨਾ।
ਹੂੰ।
ਉਹਨੇ ਜਦੋਂ ਵਿਚਾਰਾ ਉਹਦਾ ਪਹਿਲਾਂ ਵੀ ਨਸ਼ਾ ਨੁਸ਼ਾ ਕੀਤਾ ਸੀਗਾ, ਮੇਰੇ ਕੋਲ ਵੀ ਆ ਕੇ ਉਹਨੇ ਪੈਗ ਸ਼ੈਗ ਲਾਏ ਅਤੇ ਆਪਦਾ ਉਹ ਸੈੱਟ ਹੋ ਗਿਆ।
ਹੂੰ। ਹੂੰ।
ਸੈੱਟ ਹੋ ਗਿਆ ਅਤੇ ਮੈਂ ਜਦੋਂ ਉਹਦਾ ਬਿੱਲ ਮੰਗਿਆ ਉਹਦੇ ਤੋਂ, ਉਹ ਕਹਿੰਦਾ ਬਿੱਲ ਬੁੱਲ ਬਾਅਦ ਚ ਵੇਖਦੇ ਆ, ਪਹਿਲਾਂ ਤੂੰ ਯਾਰ ਆਹ ਮੇਰਾ ਕੰਮ ਕਰ। ਉਹਨੇ ਹਜ਼ਾਰ 500-500 ਦੇ ਨੋਟ ਮੇਰੇ ਹੱਥ ਤੇ ਰੱਖਤੇ। ਜਦੋਂ ਹੱਥ ਤੇ ਰੱਖਣ ਲੱਗਾ ਤੇ ਮੇਰੇ ਕੋਲੇ ਇੱਕ ਪ੍ਰਦੀਪ ਨਾਮ ਦਾ ਲੜਕਾ ਆਉਂਦਾ ਹੁੰਦਾ, ਤੇ ਮੈਂ ਉਹਨੂੰ ਵੀ ਕੋਲੇ ਸੱਦ ਲਿਆ। ਮੈਂ ਕਿਹਾ ਯਾਰ ਬਾਈ ਟੈਟ ਆ ਹਨਾ, ਤੇ ਤੂੰ ਉਰੇ ਆ ਯਾਰ, ਵੀ ਆਪਾਂ ਕੱਲ੍ਹ ਨੂੰ ਮੰਨ ਕੇ ਚੱਲ ਆਪਣਾ ਨਾਮ ਲੱਗੇ ਹਨਾ।
ਹੂੰ ਹੂੰ
ਤੇ ਮੈਂ ਉਹਨੂੰ ਪ੍ਰੂਫ ਦੇ ਤੌਰ ਤੇ ਨੇੜੇ ਕਰ ਲਿਆ। ਉਹਨੇ ਗਿਣ ਗਿਣ ਕੇ ਮੇਰੇ ਜਣੀ ਦੇ ਹੱਥ ਦੇ ਉੱਤੇ 19000 ਰੁਪਈਆ ਰੱਖਤਾ।
19,000?
19000 ਰੁਪਈਆ ਤੇ ਬਾਅਦ ਦੇ ਵਿੱਚ ਵੀ ਉਹ ਕਹਿੰਦਾ ਮੈਂ ਬਈ ਇਹ ਮੇਰੀ ਅਮਾਨਤ ਆ ਤੇਰੇ ਕੋਲੇ, ਵੀ ਇੱਕ ਤੈਨੂੰ ਮੈਂ ਵੱਡੇ ਭਰਾ ਦੇ ਤੌਰ ਤੇ ਦੇ ਕੇ ਜਾਂਦਾ, ਸੌਂਪ ਕੇ ਜਾਂਦਾ।
ਜੀ। ਹੂੰ ਹੂੰ
ਹਨਾ, ਵਿਸ਼ਵਾਸ ਹੁੰਦਾ ਬਈ ਯਾਰ ਹਨਾ।
ਜੀ।
ਵੀ ਉਹਨੂੰ ਵਿਸ਼ਵਾਸ ਸੀਗਾ, ਚਲੋ ਪਹਿਲਾਂ ਵੀ ਉਹ ਇੱਕ ਦੋ ਵਾਰੀ ਮੇਰੇ ਕੋਲੇ ਰੁਕਦਾ ਸੀਗਾ। ਆਪਾਂ ਨੂੰ ਤਾਂ ਗਾਹਕੀ ਨਾਲ ਯਾਰ, ਆਪਣੀ ਤਾਂ ਦੁਕਾਨਦਾਰੀ ਹੈ ਨਾ। ਤੇ ਉਹਨੇ ਮੈਨੂੰ ਉੱਦਣ ਕਹਿੰਦਾ ਯਾਰ ਅੱਗੇ ਵੀ ਤੇਰੇ ਸਾਹਮਣੇ ਪੈਸੇ ਡਿੱਗੇ। ਪਹਿਲੋਂ ਵੀ ਉਹਦਾ ਯਾਰ ਵਿਚਾਰੇ ਦਾ ਕੋਈ 3-4 ਹਜ਼ਾਰ ਰੁਪਈਆ ਡਿੱਗਿਆ ਡੁੱਗਿਆ ਸੀ ਕਿਤੇ।
ਹੂੰ ਹੂੰ
ਉਦੋਂ ਵੀ ਕਿਤੇ ਮੈਂ ਜਦੋਂ ਮੈਨੂੰ ਕਹਿੰਦਾ ਵੀ ਪੈਸੇ ਤੇਰਾ ਬਿੱਲ ਕੀ ਹੋ ਗਿਆ, ਜਦੋਂ ਉਹਨੇ ਹੱਥ ਮਾਰਿਆ ਉਦੋਂ ਵੀ ਉਹਦਾ ਪਰਸ ਪੁਰਸ ਗੁੰਮ ਸੀਗਾ। ਤੇ ਚਲੋ ਉਹ ਹੋਈ ਨਿਪੜੀ ਗੱਲ, ਉਹਨੇ ਆਪਾਂ ਨੂੰ ਪੈਸੇ ਦੂਜੇ ਦਿਨ ਤੀਜੇ ਦਿਨ ਦੇ ਗਿਆ ਸੀਗਾ। ਉਹ ਫੇਰ ਉਦਣ ਕਿਤੇ ਵੀ ਪੈਸੇ ਪੂਸੇ ਆਪਾਂ ਤਾਂ ਪਹਿਲਾਂ ਦੇਖਿਆ ਨਹੀਂ ਤੇ ਜੇਬ 'ਚ ਕਿੰਨੇ ਪੈਸੇ ਕਿੰਨੇ ਨਹੀਂ। ਉਹ ਜਦੋਂ ਪੈਸੇ ਬਿੱਲ ਪੇ ਕਰਨ ਲੱਗਾ ਉਦੋਂ ਮੈਨੂੰ ਪਤਾ ਲੱਗਾ ਵੀ ਇਹਦੇ ਕੋਲੇ ਪੈਸੇ ਹੈਗੇ ਆ ਨਾ।
ਹੂੰ ਹੂੰ
ਤੇ ਬਾਅਦ ਦੇ ਵਿੱਚ ਕੀ ਹੋਇਆ ਵੀ ਜਦੋਂ ਉਹਨੇ ਮੇਰੀ ਤਲੀ ਦੇ ਉੱਤੇ ਰੱਖਤੇ, ਉਹਨੂੰ ਮੁੰਡੇ ਨੂੰ ਮੈਂ ਕੋਲੇ ਸੱਦ ਲਿਆ। ਮੈਂ ਕਿਹਾ ਵੇਖ ਯਾਰ ਵੀ ਇਹਦੇ ਕੋਲੇ ਪੈਸੇ ਹੈਗੇ ਆ 19,000 ਰੁਪਈਆ, ਮੈਂ ਵੀ ਉਹਨੂੰ 500-500 ਦੇ ਨੋਟ ਗਿਣਵਾਏ ਹਨਾ, ਤੇ ਇਹਨੂੰ ਆਪਾਂ ਵੀ ਬਈ ਜਦੋਂ ਇਹ ਸੋਫੀ ਹੋਇਆ ਸੁਬਾਹ ਲੈ ਜਾਏਗਾ ਹਨਾ, ਤੇ ਕੱਲ੍ਹ ਨੂੰ ਮੰਨ ਕੇ ਚੱਲ ਆਪਣੇ ਨਾਮ ਤੇ ਯਾਰ ਵੀ ਇਹ ਅਗਲਾ ਕਹਿ ਦੇਵੇ ਮੈਂ ਤੈਨੂੰ ਇੰਨੇ ਫੜਾਏ ਸੋ ਇੰਨੇ ਫੜਾਏ ਹਨਾ। ਸ਼ਰਾਬੀ ਗੁਆਬੀ ਬੰਦੇ ਨਹੀਂ ਹਨਾ ਦਿਮਾਗ ਦੇ ਵਿੱਚ ਹੁੰਦਾ ਗਾ।
ਹੂੰ ਹੂੰ
ਮੈਂ ਤਾਂ ਉਹ ਸੋਚ ਨਾਲ ਫੜੇ ਸੀ ਯਾਰ, ਪਰ ਰੱਬ ਦੇ ਭਾਣੇ ਦਾ ਕੋਈ ਪਤਾ ਨਹੀਂ ਲੱਗਦਾ ਹੁੰਦਾ ਵੀ ਉਹ ਜਾਂਦੀ ਵਾਰ ਮੈਨੂੰ ਇੱਕ ਕੀ ਕਹਿੰਦੇ ਹੁੰਦੇ ਆ ਵੀ ਇੱਕ ਉਹਨੂੰ ਲੱਗਿਆ ਵੀ ਇਸ ਬੰਦੇ ਦੇ ਹੱਥ ਮੇਰੀ ਮਨੀ ਸੇਫ ਰਹੂਗੀ ਹਨਾ, ਵੀ ਇਹ ਮੇਰੇ ਘਰ ਤੀਕਰ ਪਹੁੰਚਾ ਸਕਦਾ ਜਾਂ ਪਰਮਾਤਮਾ ਨੇ ਉਹਨੂੰ ਉੱਥੇ ਮੇਰੇ ਤੀਕਰ ਭੇਜਿਆ, ਜੋ ਵੀ ਹੈ ਯਾਰ ਹਨਾ।
ਹੂੰ ਹੂੰ
ਇੱਕ ਕੁਦਰਤ ਆ, ਕੁਦਰਤ ਦੇ ਨਾਲ ਆਪਾਂ ਚੱਲਣਾ ਆਪਣੇ ਹੱਥ ਵੱਸ ਆ, ਜਾਂ ਕੁਦਰਤ ਦੇ ਉਲਟ ਪੁਲਟ ਕਰਾਂਗੇ ਸਭ ਯਾਰ ਉਹ ਸਭ ਕੁਛ ਦੇਖ ਰਿਹਾ। ਠੀਕ ਆ, ਮੈਂ ਉਹ 19,000 ਰੁਪਈਆ ਲੈ ਕੇ ਆਪਦਾ ਚੁੱਪ ਬਹਿ ਜਾਂਦਾ ਤੇ ਕੀ 19,000 ਨਾਲ ਮੇਰੀ ਜ਼ਿੰਦਗੀ ਨਿਕਲ ਜਾਂਦੀ। ਪਰ ਮੈਂ ਅੱਜ ਸੰਤੁਸ਼ਟ ਹਾਂ। ਮੈਂ ਜਦੋਂ ਆਪਦੀ ਵੀਡੀਓ ਵਾਇਰਲ ਕੀਤੀ ਵੀ ਯਾਰ ਮੈਨੂੰ ਦੋ ਕੇ ਤਿੰਨ ਦਿਨ ਹੋ ਗਏ, ਤੀਜੇ ਦਿਨ ਜਦੋਂ ਮੈਂ ਸੁਬਾਹ ਉੱਠ ਕੇ ਚਾਹ ਪਾਣੀ ਪੀਤਾ, ਆਪਦਾ ਜਪ ਸਾਹਿਬ ਦਾ ਪਾਠ ਸੁਣਨ ਲੱਗ ਗਿਆ, ਮੇਰੀ ਅੰਦਰੋਂ ਆਤਮਾ ਮੈਨੂੰ ਨਾ ਸੰਤੁਸ਼ਟੀ ਨਾ ਮਿਲੀ। ਮੈਂ ਕਿਹਾ ਯਾਰ ਅੱਜ ਤੀਜਾ ਦਿਨ ਹੋ ਗਿਆ ਬਈ, ਉਹ ਬੰਦਾ ਮੇਰੇ ਤੀਕਰ ਪਹੁੰਚਿਆ ਨਹੀਂ ਗਾ।
ਹਾਂ।
ਤੇ ਮੈਂ ਘਰਦਿਆਂ ਨਾਲ ਵੀ ਗੱਲ ਕੀਤੀ, ਵਾਈਫ ਨਾਲ।
ਹੂੰ ਹੂੰ
ਮੈਂ ਕਿਹਾ ਯਾਰ ਕਿਵੇਂ ਕੀਤਾ ਜਾਵੇ, ਉਹ ਤਾਂ ਪਹਿਲੋਂ ਹੀ ਮੈਨੂੰ ਲੜਦੇ ਸੀ ਵੀ ਤੂੰ ਐਵੇਂ ਅਣਜਾਣ ਬੰਦੇ ਦੇ ਪੈਸੇ ਫੜ ਲਿਆ ਨਾ, ਤੇ ਕੱਲ੍ਹ ਨੂੰ ਕੀ ਪਤਾ ਆਪਣੇ ਤੇ ਕੀ ਕਲੇਮ ਲੱਗ ਸਕਦਾ ਜਾਂ ਕਿਵੇਂ।
ਹਾਂ,
ਮੈਂ ਕਿਹਾ ਨਹੀਂ ਯਾਰ, ਇਨਸਾਨੀਅਤ ਨਾਂ ਤੇ ਆਪਾਂ ਨੂੰ ਵੀ ਮੰਨ ਕੇ ਚੱਲ ਹਰ ਇੱਕ ਬੰਦੇ ਨਾਲ ਖੜ੍ਹਨਾ ਚਾਹੀਦਾ।
ਜੀ।
ਠੀਕ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਵੀ ਮੈਂ ਕੋਈ ਸੋਚਦਾ, ਮੈਂ ਜਦੋਂ ਆਪਣੀ ਦੁਕਾਨ 'ਤੇ ਆਇਆ 7 ਕੁ ਵਜੇ ਨੂੰ, ਆਪਦਾ ਝਾੜੂ ਪੋਚਾ ਕੀਤਾ, ਫਿਰ ਮੈਂ ਬੈਠੇ ਬੈਠੇ ਨੇ ਯਾਰ ਮੈਨੂੰ ਸੰਤੁਸ਼ਟੀ ਜਦੋਂ ਨਾ ਹੋਈ ਤੇ ਮੈਂ ਨਾ ਉਹ ਵੀਡੀਓ ਬਣਾ ਲਈ। ਮੈਂ ਵੀਡੀਓ ਜਿਵੇਂ ਵੀ ਮੈਥੋਂ ਸੁਬਾਹ ਸੁਬਾਹ ਬਣੀ, ਮੈਂ ਉਹ ਆਪਦਾ ਕਰਕੇ ਮੈਂ ਇੰਸਟਾ 'ਤੇ ਪਾਤੀ। ਇੰਸਟਾ 'ਤੇ ਪਾਉਣ ਤੋਂ ਬਾਅਦ ਫਿਰ ਮੈਂ ਉੱਥੇ ਮੇਰੇ ਕੋਲ ਗ੍ਰਾਹਕ ਵੀ ਆਏ, ਉਹਨਾਂ ਨੇ ਵੀ ਕਿਹਾ, ਕਹਿੰਦੇ ਯਾਰ ਤੂੰ ਗਲਤ ਕੀਤਾ ਵੀ ਐਂ ਨਹੀਂ ਕਰਨਾ ਇਹ ਪਹਿਲੋਂ ਮੈਂ ਕਿਹਾ ਨਹੀਂ ਯਾਰ ਵੀਰੇ, ਜਿਸ ਦੀ ਅਮਾਨਤ ਆ ਉਹ ਵੀ ਜੇ ਜਿਵੇਂ ਵੀ ਹੈਗਾ, ਆਪਾਂ ਨੂੰ ਭਾਣੇ ਦਾ ਪਤਾ ਨਹੀਂ ਹੈ ਨਾ। ਤੇ ਮੈਂ ਤਾਂ ਇੱਕ ਵਾਰੀ ਕਰਤਾ ਜਿਵੇਂ ਮੈਥੋਂ ਹੁੰਦਾ ਸੀਗਾ, ਬਾਕੀ ਯਾਰ ਪਰਮਾਤਮਾ ਜਾਣੇ ਹੈ ਨਾ। ਤੇ ਚੱਲ ਮੈਂ ਵੀਡੀਓ ਵਾਇਰਲ ਬਾਈ ਕਰਤੀ ਜਦੋਂ, ਤੇ ਉਹ ਸ਼ਾਮ ਨੂੰ, ਸ਼ਾਮ ਤੱਕ ਜਦੋਂ ਮੇਰਾ ਕੰਮ ਚੱਲ ਪੈਂਦਾ 3-4 ਵਜੇ ਦੇ ਕਰੀਬ, ਤੇ ਉਦੋਂ ਫਿਰ ਮੇਰੇ ਕੋਲੇ ਮੁੰਡੇ ਆਏ, ਆਪਣੇ ਪਿੰਡੋਂ ਹੀ ਮੁੰਡੇ, ਉਹ ਵੀਡੀਓ ਦੇਖ ਕੇ ਤੇ ਗਾਂਹ ਉਹ ਬਬੀਏ ਦੇ ਮੁੰਡਿਆਂ ਨੂੰ ਨਾਲ ਲੈ ਕੇ ਆਏ।
ਹਾਂਜੀ, ਬੰਬੀਏ ਤੋਂ ਸੀ ਉਹ?
ਹਾਂ, ਬੰਬੀਏ ਤੋਂ ਸੀ ਉਹ ਮੁੰਡਾ। ਮੇਰੇ ਕੋਲੇ ਬੰਬੀਏ ਪਿੰਡ ਦਾ ਨਾਮ ਲੈਂਦਾ ਸੀ, ਨਾ ਕਿ ਮੈਨੂੰ ਉਹਦੇ ਕੋਈ ਨਾਮ ਦਾ ਪਤਾ ਸੀ ਵੀ ਬਾਈ ਦਾ ਨਾਮ ਕੀ ਆ, ਠੀਕ ਆ।
ਕੋਈ ਤੋਂ ਉਹਦਾ ਐਡਰੈਸ ਪ੍ਰੂਫ ਕੁਛ ਨਹੀਂ ਪਤਾ ਸੀ ਤੁਹਾਨੂੰ?
ਹਾਂ, ਐਡਰੈਸ ਕੁਛ ਨਹੀਂ ਪਤਾ ਸੀਗਾ ਉਹਦੇ ਬਾਰੇ ਮੈਨੂੰ, ਸਿਰਫ ਇਹ ਪਤਾ ਸੀ ਇਹ ਮੇਰਾ ਕਸਟਮਰ ਆ ਯਾਰ, ਠੀਕ ਆ। ਉਹ ਮੇਰੇ ਕੋਲੇ ਆਉਂਦਾ ਜਾਂਦਾ, ਤੈਨੂੰ ਪਤਾ ਯਾਰ ਹੁਣ ਸ਼ਰਾਬ ਆਪਾਂ ਨੂੰ ਤਾਂ ਕਸਟਮਰ ਲੋੜੀਦਾ ਹੈ ਨਾ।
ਹੂੰ ਹੂੰ
ਤੇ ਉਹ ਮੇਰੇ ਕੋਲੇ ਆਉਂਦਾ ਜਾਂਦਾ, ਹਾਂ ਉਹਦੇ ਨਾਲ ਤੇ ਚਲੋ ਉਹਨੂੰ ਵੀ ਇੱਕ ਵਿਸ਼ਵਾਸ ਸੀਗਾ ਯਾਰ ਵੀ ਇਹ ਬੰਦਾ ਕਿਵੇਂ ਵੀ, ਆਪਾਂ ਆਪਦੇ ਮੂੰਹੋਂ ਨਹੀਂ ਕਹਿੰਦੇ ਵੀ ਅਸੀਂ ਬਹੁਤ ਜ਼ਿਆਦਾ ਇਮਾਨਦਾਰ ਜਾਂ ਕਿਵੇਂ, ਪਰ ਇੱਕ ਅਸੀਂ ਨਾਨਕ ਦੀ ਬਾਣੀ ਨਾਲ ਤਾਂ ਜੁੜੇ ਹੋਏ ਹਾਂ, ਠੀਕ ਹੈ ਜੀ।
ਬਿਲਕੁਲ ਜੀ। ਹੂੰ ਹੂੰ ਹੂੰ
ਸੱਚ ਤਾਂ ਸੱਚ ਹੀ ਰਹਿਣਾ, ਠੀਕ ਹੈ। ਤੇ ਉਹ ਫਿਰ ਕੀ ਹੋਇਆ, ਜਦੋਂ ਵੀਡੀਓ ਵਾਇਰਲ ਹੋਈ, ਉਹ ਮੇਰੇ ਕੋਲੇ ਆ ਗਏ, ਮੈਨੂੰ ਕਹਿੰਦੇ ਬਾਈ ਯਾਰ ਵੀ ਐਂ ਕਰਕੇ ਪਰਸੋਂ ਚੌਥੇ ਵੀ ਐਕਸੀਡੈਂਟ ਹੋ ਗਿਆ ਬੰਦੇ ਦਾ, ਮੁੰਡਾ ਪਛਾਣ ਆਈ ਆ? ਮੈਂ ਕਿਹਾ ਹਾਂਜੀ ਬਾਈ, ਇਹੀ ਮੁੰਡਾ ਹੈਗਾ, ਉਹਦੀ ਪੈਸੇ ਮੇਰੇ ਕੋਲੇ ਸੇਫ ਪਏ ਆ, ਠੀਕ ਆ।
ਹੂੰ
ਉਹ ਕਹਿੰਦੇ ਸੀ ਵੀ ਤੂੰ ਦੇ, ਮੈਂ ਕਿਹਾ ਵੀ ਉਹ ਜਿਹੜਾ ਪੈਸਿਆਂ ਦਾ ਬਈ ਪੈਸਿਆਂ ਦਾ ਮੈਟਰ ਆ, ਮੈਂ ਪੰਚਾਇਤ ਦੇ ਥਰੂ ਦੇਊਂਗਾ ਜਾਂ ਉਹਨਾਂ ਦਾ ਪਰਿਵਾਰਕ ਮੈਂਬਰ ਆ ਗਿਆ, ਚਲੋ ਉਹ ਤਾਂ ਹੁਣ ਜੱਗ 'ਤੇ ਨਹੀਂ ਰਿਹਾ, ਠੀਕ ਆ।
ਹੂੰ
ਪਰ ਜੇ ਉਹ ਮੇਰੀ ਡਿਊਟੀ ਲਾ ਕੇ ਗਿਆ ਕਿ ਮੇਰੀ ਪੈਸਿਆਂ ਨੂੰ ਸਹੀ ਥਾਂ ਟਿਕਾਣੇ ਲਾ ਦੀ, ਤਾਂ ਮੈਂ ਉਹਨਾਂ ਦੇ ਜਿੰਨਾ ਚਿਰ ਪਰਿਵਾਰਕ ਮੈਂਬਰਾਂ ਦੇ ਹੱਥ ਦੇ ਵਿੱਚ ਉਹ ਮਨੀ ਨਹੀਂ ਦਿੰਦਾ, ਤੇ ਉਹ ਮੈਂ ਓਨਾ ਚਿਰ ਸੰਤੁਸ਼ਟ ਨਹੀਂ ਹੁੰਦਾ ਹੈਗਾ, ਠੀਕ ਹੈ।
ਹੂੰ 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 ਹੂੰ
ਬਾਕੀ ਬਈ ਉਹਨਾਂ ਨਾਲ ਮੁੰਡਿਆਂ ਨਾਲ ਗੱਲਬਾਤ ਹੋ ਗਈ, ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਵੀ ਉਹ ਆਉਂਦੇ ਆ, ਠੀਕ ਹੈ, ਤੇ ਮੈਂ ਉਹਨਾਂ ਦੇ ਹੱਥ ਦੇ ਉੱਤੇ ਉਹ ਜਿਹੜਾ ਉਹਨਾਂ ਦਾ 19,000 ਰੁਪਈਆ ਰੱਖ ਦੂੰਗਾ।
ਹੂੰ।
ਬਾਕੀ
ਤੇ ਇਹ ਪੈਸੇ ਤੁਸੀਂ ਮਤਲਬ ਇੱਥੋਂ ਦੀ ਪੰਚਾਇਤ ਨਾਲ, Dhilwan ਦੀ ਪੰਚਾਇਤ ਨਾਲ ਗੱਲਬਾਤ ਨਹੀਂ ਕੀਤੀ, ਸਰਪੰਚ ਨਾਲ?
ਨਹੀਂ, ਪਹਿਲੋਂ ਤਾਂ ਵੀਰੇ ਮੈਂ ਕਿਸੇ ਨਾਲ ਨਹੀਂ ਕੀਤੀ, ਕਿਉਂ ਯਾਰ ਹਰ ਬੰਦੇ ਦਾ ਆਪਦਾ ਮੈਟਰ ਹੁੰਦਾ ਨਾ, ਕੋਈ ਆਪਦਾ ਵੀ ਕਿਸੇ ਨੇ ਕੋਈ ਕਿਵੇਂ ਰੱਖਿਆ ਹੁੰਦਾ, ਕਿਸੇ ਨੇ ਕਿਵੇਂ ਰੱਖਿਆ ਹੁੰਦਾ।
ਜੀ ਜੀ।
ਮੈਂ 2 ਦਿਨ ਜਦੋਂ ਉਹਨੂੰ ਉਡੀਕਿਆ ਤੇ ਤੀਜੇ ਦਿਨ ਮੈਨੂੰ ਪਤਾ ਲੱਗਿਆ। ਮੈਂ ਕਿਹਾ ਯਾਰ ਵੀ ਐਂ ਕਰਕੇ ਯਾਰ ਵੀ ਕਿਉਂ ਨਾ ਆਪਾਂ ਯਾਰ ਖੁਦ ਕੁਛ ਕਰ ਲਈਏ, ਵੀ ਬੰਦਾ ਯਾਰ ਨਾਮ ਤਾਂ ਮੈਂ ਜਾਣਦਾ ਨਹੀਂ ਉਹਦਾ, ਜਾਂ ਆਪਾਂ ਵੀ ਇਹਦੇ ਕਿਸੇ ਬੰਦੇ ਨੂੰ ਜਾਣਦਾ ਨੂੰ, ਰਾਹੀ ਤਾਂ ਆਪਣੇ ਕੋਲੇ ਖੜ੍ਹਦੇ ਯਾਰ, ਹੁਣ ਰਾਹੀ ਦਾ ਆਪਾਂ ਕਿਹੜਾ ਪੂਰਾ ਹੀ ਉਹ ਕਰ ਲੈਂਦੇ ਹੈ ਨਾ।
ਹੂੰ ਹਾਂਜੀ।
ਤੇ ਹਾਂ, ਇੰਨਾ ਜ਼ਰੂਰ ਆਪਣੇ ਕੋਲ ਉਹ ਗੱਲ ਕਰਦਾ ਹੁੰਦਾ ਸੀ ਵੀ ਇਹ ਬਬਈਏ, ਮੈਂ ਬਬਈਏ ਤੋਂ ਆ, ਠੀਕ ਆ ਬਈ।
ਹੂੰ
ਤੇ ਬਾਕੀ ਬੰਦਾ ਦਿਲ ਦਾ ਬਹੁਤ ਸਾਫ਼ ਸੀ ਯਾਰ। ਸ਼ਰਾਬ ਜ਼ਰੂਰ ਪੀਂਦਾ ਸੀਗਾ, ਪਰ ਬੰਦਾ ਜਿੱਥੋਂ ਤੱਕ ਮੈਂ ਉਹਨੂੰ ਦੇਖਿਆ, ਨਹੀਂ ਬੰਦਾ ਅਗਲਾ ਕਹਿੰਦਾ ਚੱਲ।
ਨਹੀਂ, ਤੁਸੀਂ, ਮੇਰਾ ਸਵਾਲ ਇਹ ਸੀ, ਤੁਸੀਂ ਸਰਪੰਚ ਤੱਕ, ਪਿੰਡ ਦੇ ਸਰਪੰਚ ਤੱਕ ਗੱਲ ਪਹੁੰਚਾਈ ਜਾਂ ਨਹੀਂ?
ਉਹ ਮੈਂ ਫਿਰ ਬਾਈ ਉਹਨਾਂ ਨਾਲ ਗੱਲ ਮੈਂ ਕਰ ਲਈ ਸੀ ਨਾ, ਜਦੋਂ ਮੇਰੇ ਕੋਲੇ ਮੁੰਡੇ ਆ ਗਏ। ਫਿਰ ਜਦੋਂ ਮੇਰਾ ਟਾਈਮ ਲੱਗਿਆ, ਮੈਂ ਬਾਈ ਨੂੰ, ਆਪਣੇ ਸਰਪੰਚ ਸਾਹਿਬ ਨੂੰ, ਰਾਜੂ ਢਿੱਲਵਾਂ, ਹਨਾ, ਢਿੱਲੋਂ ਸਾਹਿਬ, ਉਹਨਾਂ ਨਾਲ ਮੈਂ ਕੰਟੈਕਟ ਕੀਤਾ।
ਹਾਂਜੀ, ਹਾਂਜੀ,
ਮੈਂ ਕਿਹਾ ਬਾਈ ਐਂ ਕਰਕੇ ਯਾਰ ਵੀ ਆਹ ਗੱਲ ਹੋ ਗਈ ਆ। ਤੇ ਉਹ ਕਿਤੇ ਉਹ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਖਣੀ, ਪਤਾ ਨਹੀਂ, ਉਹਨਾਂ ਨੇ ਵੀ ਮੈਨੂੰ ਐਂ ਦੱਸਿਆ ਸੀਗਾ। ਤੇ ਕਹਿੰਦਾ ਹਾਂ ਯਾਰ ਵੀ ਉਹ ਐਂ ਕਰਕੇ ਵੀ ਆਪਣਾ ਰਿਲੇਟਡ ਹੀ ਆ ਬੰਦਾ, ਤੇ ਕੋਈ ਗੱਲ ਨਹੀਂ, ਤੂੰ ਆਪਣੇ ਕੋਲੇ ਰੱਖ ਪੈਸੇ, ਵੀ ਆਪਾਂ ਸੁਬਾਹ ਕਰ ਲੈਂਦੇ ਆ ਗੱਲ। ਉਹ ਹਜੇ ਤੱਕ ਮੇਰੇ ਕੋਲੇ ਆਏ ਨਹੀਂ ਗੇ। ਠੀਕ ਆ, ਜਦੋਂ ਉਹ ਆਏ ਜਾਂ ਉਹਨਾਂ ਦਾ ਪਰਿਵਾਰਕ ਮੈਂਬਰ ਆ ਗਿਆ, ਕੋਈ ਗੱਲ ਨਹੀਂ ਵੀਰੇ, ਮੈਂ ਉਹਨਾਂ ਦੇ ਉਹ ਮਨੀ ਸੇਫ ਉਹਨਾਂ ਦੇ ਹੱਥ ਦੇ ਵਿੱਚ ਦੇਊਂਗਾ।
ਬਿਲਕੁਲ, ਉਹ ਇੱਥੋਂ ਦੀ ਪੰਚਾਇਤ ਨੂੰ ਬੁਲਾ ਕੇ, ਹਨਾ?
ਹਾਂ, ਪੰਚਾਇਤ ਨੂੰ ਬੁਲਾ ਕੇ, ਤਾਂ ਕਿ ਯਾਰ ਆਹ ਕੁਦਰਤ ਨਾਲ ਜੋ ਪ੍ਰਮਾਤਮਾ ਸਭ ਕੁਝ ਦੇਖਦਾ ਯਾਰ।
ਜੀ।
ਠੀਕ ਆ, ਜੇ ਇਹਦੇ ਤੋਂ ਉਲਟ ਕਰਾਂਗੇ ਕਰਨ ਨੂੰ ਹੁਣ ਬਈ ਕੁਛ ਵੀ ਆ, ਮੈਂ ਮੁੱਕਰ ਵੀ ਸਕਦਾ ਸੀਗਾ।
ਬਿਲਕੁਲ ਜੀ, 19000 ਰੁਪਇਆ ਕੋਈ ਆਪਣਾ ਵੱਡੀ ਰਕਮ ਹੁੰਦੀ ਆ, ਕੋਈ ਛੋਟੀ ਨਹੀਂ।
ਠੀਕ ਹੈ, ਯਾਰ, ਸਾਰੀ ਉਮਰ ਨਹੀਂ ਬਈ ਕਰ ਸਕਦੀ, ਸਾਰੀ ਉਮਰ ਆਪਣੀ ਇਮਾਨਦਾਰੀ ਚੱਲਣੀ ਆ, ਆਪਣਾ ਨਾਮ ਸਾਰੀ ਉਮਰ ਭਰ ਨਾਮ ਰਹਿਣਾ ਹੈਗਾ। ਅੱਗੇ ਆਉਣ ਵਾਲੇ ਮੰਨ ਕੇ ਚੱਲੋ ਆਪਣਾ ਬੱਚੇ ਆ, ਠੀਕ ਆ, ਇੱਕ ਬੱਚਿਆਂ ਨੂੰ ਮਿਸਾਲ ਦੇ ਕੇ ਜਾਣੀ ਆ ਕਿ ਨਹੀਂ, ਸਾਡਾ ਯਾਰ ਪਿਓ ਦਾਦਾ ਐਂ ਸੀਗਾ।
ਜੀ।
ਠੀਕ ਹੈ, ਜੇਕਰ ਅਸੀਂ ਚੰਗਾ ਕਰਾਂਗੇ, ਚੰਗਾ ਬੀਜਾਂਗੇ ਤਾਂ ਚੰਗਾ ਪਾਵਾਂਗੇ।
ਜੀ।
ਠੀਕ ਹੈ, ਫਸਲ ਜਿਹੋ ਜਿਹੀ ਉਗਾਵਾਂਗੇ, ਉੱਦਾਂ ਦੀ ਪੈਦਾ ਕਰਾਂਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਦੇ ਹਾਲਾਤ ਕੀ ਚੱਲੀ ਜਾਂਦੇ ਆ। ਠੀਕ ਹੈ, ਇਹ ਸਾਡਾ ਸਾਰਾ ਆਪ ਦਾ ਹੀ ਕਰਤਾ ਧਰਤਾ ਹੈਗਾ, ਸਾਰਾ ਕੁਛ ਇਹਨੂੰ ਅਸੀਂ ਆਪ ਹੀ ਵਿਗਾੜਿਆ ਹੈਗਾ। ਜੇ ਇਹ ਸਿਸਟਮ ਨੂੰ ਪਹਿਲਾਂ ਤੋਂ ਹੀ ਮੰਨ ਕੇ ਚੱਲ ਸੰਭਾਲ ਕੇ ਰੱਖਿਆ ਹੁੰਦਾ, ਆਪਣੇ ਕਿ ਜੋ ਵੀ ਅੱਗੇ ਲੱਗੇ ਸੀ ਵੱਡ ਵਡੇਰੇ, ਤੇ ਅੱਜ ਨੂੰ ਜਿਹੜੀ ਆ ਨੌਜਵਾਨੀ ਆ, ਖਾਸ ਕਰਕੇ ਅੱਜ ਨੂੰ ਉਹ ਨੌਜਵਾਨੀ ਕੁਰਾਹੇ ਨਾ ਪਈ ਹੁੰਦੀ। ਠੀਕ ਆ, ਤੇ ਸਾਨੂੰ ਦਰ ਦਰ ਤੋਂ ਐਂ ਡਰਨਾ ਨਾ ਪੈਂਦਾ, ਨਹੀਂ ਇੰਨਾ ਵਧੀਆ ਸਾਡਾ ਪੰਜਾਬ ਖੁਸ਼ਹਾਲ ਸੀਗਾ।
ਜੀ।
ਠੀਕ ਹੈ।
ਸੋ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਓਕੇ ਬਾਈ, ਮਿਹਰਬਾਨੀ।
ਸੋ ਅਸੀਂ ਤੁਹਾਨੂੰ ਮਿਲਾਇਆ ਬਾਈ ਲਵਲੀ ਢਿੱਲਵਾਂ ਨਾਲ, ਜਿਨ੍ਹਾਂ ਨੇ ਆਪਣੀ ਸਾਰੀ ਕਹਾਣੀ ਜੋ ਉਹਨਾਂ ਨਾਲ ਵਾਪਰੀ, ਉਹ ਤੁਹਾਡੇ ਸਾਹਮਣੇ ਜਿਹੜੀ ਉਹ ਪੇਸ਼ ਕੀਤੀ ਆ। ਉਹ ਕਿਵੇਂ ਉਹ ਇਮਾਨਦਾਰੀ ਨੂੰ ਜਿਹੜਾ ਉਹ ਲੈ ਕੇ ਚੱਲਣਾ ਚਾਹੁੰਦੇ ਆ, ਬਾਬੇ ਨਾਨਕ ਦੀ ਬਾਣੀ ਦੇ ਤਹਿਤ ਸੱਚ ਤੇ ਜਿਹੜਾ ਉਹ ਚੱਲਣਾ ਚਾਹੁੰਦੇ ਆ। ਸੋ ਇਹੋ ਜਿਹੇ ਕੇਸ, ਇਹੋ ਜਿਹੇ ਲੋਕ ਸਾਨੂੰ ਸਾਡੇ ਸਮਾਜ ਦੇ ਵਿੱਚ ਅੱਜ ਬਹੁਤ ਹੀ ਘੱਟ ਆ ਜਿਹੜੇ ਉਹ ਦੇਖਣ ਨੂੰ ਮਿਲਣਗੇ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਬਾਈ ਲਵਲੀ ਢਿੱਲਵਾਂ ਜੀ ਆਪਣੇ ਇਸੇ ਮਾਰਗ ਤੇ, ਸੱਚਾਈ ਦੇ ਮਾਰਗ ਤੇ ਇਦਾਂ ਹੀ ਚੱਲਦੇ ਰਹਿਣ ਔਰ ਸਾਡੇ ਸਮਾਜ ਵਿੱਚ ਇਹੋ ਜਿਹੇ ਲੋਕ ਜਿਹੜੇ ਉਹ ਲਗਾਤਾਰ ਪੈਦਾ ਹੁੰਦੇ ਰਹਿਣ। ਸੋ ਮੈਂ SURINDER DHILWAN, ਤੁਸੀਂ ਜੁੜੇ ਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।